ਲੈ ਵੀ ਆਪਾਂ ਨੇ ਪੌਦ ਵਾਲਾ ਖੇਤ ਵਾਹ ਦਿਆ, ਇਹ ਦੇਖੋ, ਐਨ ਚੰਗੀ ਤਰ੍ਹਾਂ ਦੂਰ ਕਰ ਦਿਆ, ਗੁਰਬ ਕਾ ਵਗਾ ਦੀ ਹੈ, ਤਿਆਰੀ ਕਰਾਂ। ਯਾਰ ਗੰਨੇ ਲੱਗ ਰਹੇ ਤੇ ਉਹ ਹੋ ਗਏ ਤੇ ਖਰਾਬ, ਬੀਜ ਹੋ ਗਿਆ ਤਾ ਖਰਾਬ। ਵੀ ਨਿੰਬੂ ਪਾੜ ਦਿਆ, ਸਫਾਈ ਕਰ ਦੀ, ਇਹ ਬਾਹ ਬੂਗਾ ਚੰਗੀ ਤਰ੍ਹਾਂ। ਲੈ ਵੀ ਖੇਤ ਮਾ ਕੰਮ ਹੋ ਗਿਆ ਓਕੇ ਸਰ, ਸਫਾਈ ਸਫੂਈ ਕਰ ਦੀ ਚੰਗੀ ਤਰ੍ਹਾਂ। सारे भाइयों ਨੂੰ राम राम, एक और नई वीडियो में आपका स्वागत है। उम्मीद करां आप सब ठीक होंगे। ਲੈ ਵੀ ਅੱਜ ਆਪਾਂ ਟਰੈਕਟਰ ਲੈ ਚੱਲਾਂ ਖੇਤ ਮਾ, ਅੱਜ ਆਪਾਂ ਪੌਦ ਕੀ ਤਿਆਰੀ ਕਰਾਂਗੇ। ਪੌਦ ਪੂਦ ਬੀਜਾਂਗੇ, ਪਨੀਰੀ ਬੀਜੀਏ, ਕਿਉਂਕਿ ਇਹ ਟਾਈਮ ਆ ਗਿਆ। ਜੇ ਟਾਈਮ ਸਰ ਬੀਜਾ ਉਹੀ ਠੀਕ ਹੋਗਾ, ਫਿਰ ਟਾਈਮ ਸਰ ਬੰਦਾ ਜੀਰੀ ਲਾ ਲਿਆ, ਕਿਉਂਕਿ ਕੋਈ ਵੀ ਚੀਜ਼ ਦਾ ਟਾਈਮ ਹੋਗਾ। ਇਹ ਅੱਜ ਤਰੀਕ ਹੋ ਗਈ 11, ਇਹ 2-3 ਦਿਨਾਂ ਮਾ ਖੇਤ ਸੁੱਕਾਗਾ, ਬਾਹਗਾ, ਫਿਰ ਟੈਲਰ ਟੂਲਰ ਮਾਰਗਾ, ਫਿਰ ਡੀਏਪੀ ਡੂਪੀ ਪਾਗਾ, ਪੌਦ ਬੀਜਾਂਗੇ। ਇਹ ਲਣੇਦਾਰਾਂ ਗੈਲ ਕਰਾਂਗੇ ਸਲਾਹ ਵੀ ਕਿਹੜੀ ਕਿਹੜੀ ਵੈਰਾਈਟੀ ਬੀਜੀਏ। ਦੋ ਬੀਜ तो ਆਪਾਂ ਨੇ ਆਪਣੇ ਘਰ ਕੇ ਰੱਖ ਰੱਖੇ ਆ, ਉਹ ਹੱਥ ਗੈਲ ਵੱਢ ਗਾ, ਹੱਥ ਗੈਲ ਝਾੜੇ ਦੇ ਬਈ 14 ਕਾ 26 ਕਾ। ਇਹ ਉਸਕਾ ਦੇਖਾਂ ਵੀ 1509, 1847 ਜਾਂ ਕੋਈ 1692, 1885, ਵੀ ਕਿਹੜੀ ਲਾਵਾਂਗੇ। ਲੈ ਆਜੋ ਚੱਲੀਏ, ਕੰਮ ਕਾਰ ਕਰੀਏ ਅੱਜ। ਅੱਜ ਬੰਗ ਵਰਗਾ ਬਣਾ ਦੇ ਖੇਤ, ਡੋਲਾਂ ਡੂਲਾਂ ਸਭ ਖੁਰਚ ਖਰਚ ਕਾ ਸਾਰਾ ਐਨ ਵਧੀਆ ਬਣਾ ਦੇਂਗੇ। ਲੈ ਵੀ ਆਪਾਂ ਨੇ ਪੌਦ ਵਾਲਾ ਖੇਤ ਵਾਹ ਦਿਆ, ਇਹ ਦੇਖੋ, ਐਨ ਚੰਗੀ ਤਰ੍ਹਾਂ ਦੂਰ ਕਰ ਦਿਆ, ਗੁਰਬ ਕਾ ਵਗਾ ਦੀ ਹੈ, ਤਿਆਰੀ ਕਰਾਂ। ਅੱਜ ਯੋ ਡੋਲ ਵੀ ਸਾਫ਼ ਕਰ ਦੀ ਪੂਰਾ। ਯਾਰ ਗੰਨੇ ਲੱਗ ਰਹੇ ਤੇ ਉਹ ਹੋ ਗਏ ਤੇ ਖਰਾਬ, ਬੀਜ ਹੋ ਗਿਆ ਤਾ ਖਰਾਬ, ਪੂਰੇ ਲੱਗ ਰਹੇ ਤੇ ਨਾ, ਬੀਜ ਖਰਾਬ ਹੋ ਗਿਆ ਤਾ, ਤਾਂ ਕਰਕੇ ਹੀ ਨਾ ਉਸਕਾ ਇੱਕ ਕਨਾਲ ਲੈਦੀ ਲਾਵਾਂਗੇ ਆਪਾਂ ਗੰਨੇ ਕੀ। ਨਾਲੇ ਉਹ ਸਾਫ਼ ਕਰੀਏ, ਉਹ ਨਿੰਬੂ ਵੀ ਪਾੜੀਏ ਉਰਾ ਦੇ। ਜੋ ਟਰਾਂਸਫਾਰਮ ਕੇ ਲਵਾ ਨਾ, ਇਸ ਪਰ ਬੇਲ ਸੀ ਚੜ੍ਹ ਜਾ, ਫਿਰ ਖਰਾਬ ਹੁਆ ਕੁਛ। ਉਹ ਬਾਬਾ ਆਪਾਂ ਨਾ ਆਪਣੇ ਬਾਬੇ ਦਾ ਜਾਣ ਨੂੰ ਰਸਤਾ ਨਹੀਂ ਸਹੀ ਹੈ, ਤਾਂ ਕਰਕੇ ਨਾ ਇਹ ਪੂਰਾ ਆਪਾਂ ਸਾਫ਼ ਕਰ ਦੇਂਗੇ, ਡੋਲ ਦੁਬਾਰਾ ਨਵੀਂ ਪਾ ਕੇ ਗੰਨੇ ਹੀ ਲਾਵਾਂਗੇ ਕਨਾਲ, ਕਿਉਂਕਿ ਆਪਾਂ ਗੁੜ ਬਣਾਇਆ ਕਰਾਂਗੇ ਆਪਣਾ ਘਰ ਕਾ ਗੁੜ ਔਰ ਸ਼ੱਕਰ। ਆਪਣੇ ਘੁਲਾੜੀ ਪੜੀ ਆ ਬਜ਼ੁਰਗਾਂ ਕੀ, ਪਹਿਲਾਂ ਪੁਰਾਣੀ ਘੁਲਾੜੀ ਆ, ਉਸ ਘੁਲਾੜੀ ਨੂੰ ਚਾਲੂ ਕਰਾਂਗੇ ਐਤਕੀ। ਇੱਕ ਮਿੱਤਰ ਪਿਆਰਾ ਹੋਰ ਆ, ਉਹ ਵੀ ਕਹਿ ਰਿਹਾ ਕਿ ਮੈਂ ਵੀ ਲਾ ਲੂੰਗਾ, ਔਰ ਚਾਚਾ ਵੀ ਯਾਰ ਉਹ ਵੀ ਲਾ ਲੈਂਗੇ। ਸਾਰੇ ਜਣੇ ਫਿਰ ਆਪਣੀ ਘਰ ਕੀ ਬਣਾਇਆ ਕਰਾਂਗੇ, ਨਾਲੇ ਪੀਆ ਕਰਾਂਗੇ ਜੂਸ। ਇਹ ਆਪਾਂ ਉਹ ਪੌਦ ਵਾਲਾ ਖੇਤ ਵਾਹ ਦਿਆ, ਵੀ ਇਸਕੀ ਉਹ ਸੁੱਕ ਜਾਏਗਾ। ਪਤਾ ਕੀ ਹੈ, ਵੀ 2 ਦਿਨਾਂ में ਸੁੱਕ ਜਾਏਗਾ, ਫਿਰ ਆਪਾਂ ਇਹਨੂੰ ਕਰਕੇ ਨਾ ਇਹ ਕੰਪਿਊਟਰ ਕਰਾ ਲਵਾ ਕਾ, ਟੈਲਰ ਟੂਲਰ ਕੱਢ ਕਾ, ਫਿਰ ਇਸਮੇਂ ਸੁਹਾਗਾ ਮਾਰ ਕਾ ਕਿਆਰੇ ਪਾ ਦੇਂਗੇ। ਉਸਕੀ ਵੀਡੀਓ ਬਣਾਵਾਂਗੇ ਵੀ ਆਪਾਂ ਕਿਆਰੇ ਪਾਵਾਂਗੇ ਮਿਣ ਕਾ, ਬਈ ਕਿਤਨੇ ਮਰਲਿਆਂ ਮਾ ਕਿਤਨਾ ਬੀਜ ਪੜਾ ਔਰ ਕੈਡਾ ਕਿਆਰਾ ਕਿਤਨਾ ਬਣਾਣਾ ਚਾਹੀਏ ਯਾਰ, ਸਕੁਏਅਰ ਫੁੱਟ ਕਿਤਨਾ, ਉਸਕੀ ਵੀਡੀਓ ਫੁੱਲ ਬਣਾਵਾਂਗੇ ਆਪਾਂ ਪੌਦ ਕੀ। ਇਹ ਆਪਾਂ ਨਿੰਬੂ ਪਾੜੀਏ, ਇਹ ਨਿੰਬੂ ਪਾੜਾਂ ਕਿਉਂਕਿ ਯੋ ਇਸ ਪਰ ਯਾਰ ਖਰਾਬ ਹੋ ਰਿਹਾ ਵੀ, ਉਹ ਨਿੰਬੂ ਇਸ ਪਰ ਲੱਗਦੇ ਨਹੀਂ, ਘੱਟ ਲਗਾ। ਔਰ ਨਾਲੇ ਉਹ ਤੰਗ ਕਰਾ ਉਰਾ ਆਣ ਜਾਣ ਮਾ ਰਸਤਾ ਨਹੀਂ ਸਹੀ ਹੈ, ਇਹ ਰਸਤਾ ਸਹੀ ਕਰਨਾ ਉਰਾ, ਇਹਨੂੰ ਪਾੜ ਗਾ, ਨਾਲੇ ਪੂਰਾ ਸਫਾਈ ਜੀ ਹੋ ਜਾਏਗੀ। ਕੱਲ ਮੈਂ ਅੱਗ ਉੱਗ ਤੋਂ ਲਾ ਗਿਆ ਤਾਂ ਇਹਨੂੰ ਫੂਕ ਗਿਆ ਤਾ ਸਾਰਿਆਂ ਨੂੰ। ਇਹ ਵੀ ਉਹ ਪਾੜ ਗਾ, ਉਰਾ ਨੂੰ ਵੀ ਰਸਤਾ ਕਲੀਅਰ ਹੋ ਜਾਏਗਾ। ਲੈ ਵੀ ਲਾਈਏ, ਆ ਜਾਓ ਜੀ। ਇੱਕ ਕੰਮ ਗਲਤ ਹੋ ਗਿਆ ਤਾ ਯਾਰ, ਆਪਣੇ ਪਤਾ ਹੀ ਉਹ ਟਰੈਕਟਰ ਭਿੜ ਗਿਆ ਸਟੇਮ ਆ, ਉੱਪਰ ਤੇ ਚੱਲ ਰਹੀ ਲਾਈਟ, ਪਟਾਕੇ ਬੋਲ ਗਏ ਬਹੁਤ ਜ਼ਿਆਦਾ, ਕੰਮ ਖਰਾਬ ਹੋ ਗਿਆ ਤਾ। ਬਸ ਬਾਲ ਬਾਲ ਬਚ ਗਏ, ਪਟਾਕੇ ਪਟਾਕੇ ਪੈ ਗਏ ਉਰਾ। ਹਰਮਨ, ਲਿਆ ਵੀ ਟਰੈਕਟਰ ਲਿਆ ਫਿਰ, ਇਹ ਟਰੈਕਟਰ ਲਿਆਵਾਂ, ਨਿੰਬੂ ਨਾਂਬੂ ਪਾੜਾਂ ਯਾਰ। ਲਿਆ ਲਿਆ, ਫੜਕ ਦੇ ਹੀ ਲਿਆ। ਪੂਰਾ ਸਫਾਈ ਕਰੀਏ ਬਿਲਕੁਲ। ਵੀ ਨਿੰਬੂ ਪਾੜ ਦਿਆ, ਸਫਾਈ ਕਰ ਦੀ, ਇਹ ਬਾਹ ਬੂਗਾ ਨਾ ਚੰਗੀ ਤਰ੍ਹਾਂ। ਯਾਰ ਇੱਕ ਗਲਤੀ ਹੋ ਗਈ ਮੇਰੇ ਤੇ ਕੱਲ, ਉਹ ਅਮਰੂਦ ਫੂਕ ਗਿਆ ਯਾਰ, ਧੱਕਾ ਦੇ ਵੜ ਗਈ ਯਾਰ, ਬਹੁਤ ਦੁੱਖ ਆ ਰਿਹਾ ਯਾਰ ਧਰਮ ਦੇ। ਕੱਲ ਦਾ ਦੁੱਖ ਆ ਰਿਹਾ, ਦੇਖ ਬਹੁਤ ਫੂਕ ਗਿਆ ਯਾਰ, ਅੱਧਾ ਫੂਕ ਗਿਆ ਮੇਰੇ ਤੇ। ਬਹੁਤ ਕੰਮ ਦਾ ਅਮਰੂਦ, ਬੜੇ ਬੜੇ ਅਮਰੂਦ ਲਗਾ ਇਸ ਭਾਈ ਲਾਬਾਦੀ। ਕੱਲ ਦਾ ਸਾਲਾ ਦੁੱਖ ਆ ਰਿਹਾ ਮੈਨੂੰ ਬਹੁਤ। ਲੈ ਵੀ ਖੇਤ ਮਾ ਕੰਮ ਹੋ ਗਿਆ ਓਕੇ ਸਰ, ਸਫਾਈ ਸਫੂਈ ਕਰ ਦੀ ਚੰਗੀ ਤਰ੍ਹਾਂ। ਇਹ ਸਾਂਝੇ ਨੂੰ ਨਾ ਮੈਂ ਟੈਲਰ ਕੱਢ ਜਾਂਗੇ, ਟੈਲਰ ਕੱਢ ਕੇ ਨਾ ਫੇਰ ਬਾਤ ਬਣੇਗੀ। ਨਾਲੇ ਉਹ ਗੰਨੇ ਗੁੰਨੇ ਦੀ ਜੜਾਂ ਜਿਹੜੀਆਂ ਉਹ ਲਿਕੜ ਜਾਣਗੀਆਂ, ਫੇਰ ਡੋਲ ਡੋਲ ਕੱਢ ਕੇ ਲਾ ਕੇ ਕਰਾਇਆ ਮੈਂ, ਫੇਰ ਕਰ ਦੇਂਗੇ ਤਿਆਰੀ, ਡੋਲਾਂ ਡੋਲਾਂ ਪਾ ਦੇਂਗੇ। ਅੱਜ ਆਪਾਂ ਜਾ ਰਹੇ ਹਾਂ ਕੁਰੂਕਸ਼ੇਤਰ। ਕੁਰੂਕਸ਼ੇਤਰ ਮਾਤਾ ਨੂੰ ਦਵਾਈ ਦਵਾ ਕੇ ਲਿਆਵਾਂ ਯਾਰ, ਇਸਕੀ ਬਾਂਹ ਨਾ ਟੁੱਟ ਗਈ ਥੀ, ਉਹ 2-3 ਮਹੀਨੇ ਪਲਾਸਟਰ ਰਿਹਾ, ਫਿਰ ਸੈੱਟ ਆ ਨਹੀਂ ਰਹੀ। ਮੈਂ ਨੰਦ ਹਸਪੀਟਲ ਮੈਂ ਚਲਾ, ਨੰਦ ਹਸਪੀਟਲ ਮੈਂ ਡਾਕਟਰ ਵਧੀਆ, ਸਿਆਣਾ ਡਾਕਟਰ ਆ, ਉਸ ਪਰ ਲਿਆਵਾਂ ਦਿਖਾ ਕੇ, ਫਿਰ ਉਹਨੂੰ ਸੈੱਟ ਕਰਾਵਾਂ ਚੰਗੀ ਤਰ੍ਹਾਂ। 2-3 ਮਹੀਨੇ ਹੋ ਗਏ ਉਸ ਨਾ ਤਾਂ ਵਜਨ ਚੱਕਿਆ ਜਾਂਦਾ ਔਰ ਉਸਮੇਂ ਪੀੜਾ ਮਾਰਾ। ਇਬ ਅੱਜ ਆਪਾਂ ਨੇ ਪੌਦ ਮੈਂ ਡਿਊਟੀ ਲਾ ਦੀ ਤੀ ਮੇਰਾ ਪਾਪਾ ਕੀ, ਉਹ ਕਿਰਾਇਆ ਕਰੂਆ ਲੱਗ ਰਿਹਾ ਮਾਰਨ। ਅੱਜ ਸੰਝ ਨੂੰ ਕੰਪਿਊਟਰ ਕਰਾ ਲਾ ਕੇ ਉਹ ਵੀ ਕਰ ਦੇਂਗੇ ਤਿਆਰ। ਇਹ ਪਹਿਲਾਂ ਆਪਾਂ ਦਵਾਈ ਵਾਲਾ ਕੰਮ ਨਿਬੇੜਿਆ ਮੈਂ ਨਾ, ਫਿਰ ਅੱਗਾ ਕੰਮ ਕਰ ਰਹੀ ਜਾਂਗੇ, ਵਿਹਲੇ ਸੇ ਆ, ਮਾ ਚੱਲ ਉਹ ਕੰਮ ਕਰ ਦਈਏ। ਆ ਜਾਓ ਚੱਲੀਏ ਫਿਰ। ਲੈ ਵੀ ਆਪਾਂ ਕੁਰੂਕਸ਼ੇਤਰ ਚੱਲ ਦੀਏ। ਪਤਾ ਕਿ ਉਨ ਪਰ ਡਾਕਟਰ ਪਰ ਨਾ ਬਾਤ ਕਰੀ ਦੀ ਆਪਾਂ ਨੇ, मान लो हॉस्पिटल का नंबर बा, ਉਹ ਨੰਬਰ ਉਰੀ ਤੇ ਲਵਾ ਦਿਆ ਨਾ, ਉਹ ਕਹਾ ਵੀ ऑनलाइन पेमेंट कर दो और अपना पूरा नाम, पता, एड्रेस भेज दो, सब कुछ, आपका नंबर लग जाएगा। और टाइम दिया उन्होंने 1 बजे, वो बढ़िया काम होया भी ਆਪਾਂ पूरे पूरे टाइम पर जा रहे हैं। पता क्या उरी ते नंबर लग गया बढ़िया, यो सही सिस्टम है भी उरी ते पेमेंट करो ऑनलाइन अपनी गूगल पे और अपना पूरे पूरे टाइम पर जाओ। ये ਆਪਾਂ ਚੱਲੇ ਆਂ 11, 11:30 ਵਜੇ, 1 ਵਜੇ ਬੁਲਾਏ ਤੇ ਉਹਨਾਂ ਨੇ। ਚੱਲ ਇਤਨਾ ਆਰਾਮ ਤੇ ਜਾਵਾਂਗੇ, ਇਤਨਾ ਪਹੁੰਚ ਜਾਵਾਂਗੇ। ਟਿਕਾਈ ਗੱਲ, ਕਿਉਂਕਿ 2 ਘੰਟੇ ਪੜੇ ਆ ਨਾ, ਬਹੁਤ ਵਧੀਆ ਕੰਮ ਆ, ਨਾਲੇ ਆਪਾਂ ਨੂੰ ਭੇਵਾ ਵੀ ਇੱਕ ਥੋੜਾ ਕੰਮ ਆ ਨਾ ਉੱਥਾ। ਭੇਵਾ ਇੱਕ ਛੋਟਾ ਜਾਂਦੇ ਹੋਣੇ ਕੰਮ ਆ, ਪੈਸੇ ਵੀ ਲੈ ਕੇ ਜਾਣੇ ਆ, ਪੈਸੇ ਪਕੜਾ ਕੇ ਜਾਣੇ ਆ, ਪੈਸੇ ਪਕੜਾ ਜਾਂਗੇ ਨਾ। उनकी आड़ती की दुकान आ अपने अंकल की, उनके पैसे देने हैं यार। ਨਾਲੇ ਉਹ ਕੰਮ ਬਣ ਜਾਏਗਾ, ਦੋਏ ਕੰਮ ਬਣ ਜਾਏਂਗੇ। ਨਾਲੇ ਬੀਜ ਕੀ ਮਾਰ ਕਾ ਟਰਾਈ, ਬੀਜ ਬੂਜ ਦੇਖ ਕੇ ਆਵਾਂਗੇ, ਟਰਾਈ ਮਾਰ ਕਾ, ਪੌਦੇ ਕਾ ਬੀਜ ਲਿਆਵਾਂਗੇ। ਦੇਖਾਂ 1847 ਯਾਰ, ਇੱਕ 732 ਬੀਜ ਆ ਬਈ, ਨਵਾਂ ਆਇਆ, ਸਰਕਾਰੀ ਰੇਟ ਲਗਾ। ਮਤਲਬ ਹੈ ਤਾਂ 26 ਹੋ ਗਈ ਹੈ ਵੈਰਾਈਟੀ, ਹੁਣ ਠੀਕ ਆ। 26 ਮੈਂ ਤਾਂ ਫਿਰ ਯਾਰ ਵੇਚਣੀ ਔਖੀ ਆ ਨਾ, ਵਿਕਦੀ ਨਹੀਂ ਨਾ, ਚੱਕਰ ਉਹ ਬੜਾ। ਇਸ ਕਰਕੇ ਬਹੁਤ ਲਿਆਵਾਂਗੇ, ਕੁਛ 14 ਲਾ ਲੈਂਗੇ। ਲੈ ਚੱਲੀਏ ਫਿਰ। ਲੈ ਵੀ ਆਪਾਂ ਪਹੁੰਚ ਗਏ ਹਸਪੀਟਲ ਕੁਰੂਕਸ਼ੇਤਰ, ਆਨੰਦ ਹਸਪੀਟਲ। ਲੈ ਵੀ ਅੰਦਰ ਚਲਾਂ, ਕਰਾਂ ਦੇਖਾਂ ਅੰਦਰ, ਆਪਣਾ ਨੰਬਰ ਨੂੰਬਰ ਪਵਾ ਕੇ ਫਿਰ ਕਰਾਂ ਗੱਲਬਾਤ, ਕੇ ਹਿਸਾਬ ਕਿਤਾਬ ਅੰਦਰ। ਆਪਾਂ ਤਾਂ ਬਈ ਪਹਿਲੀ ਵਾਰ ਆਏ ਆ ਅੱਜ ਇਸ ਹਸਪੀਟਲ ਮਾ। ਹੂੰ ਬਈ ਟ੍ਰੈਫਿਕ ਤਾਂ ਬਹੁਤ ਖੜੀ ਹੈ ਬਾਹਰ, ਦੇਖੋ, ਮੈਨੂੰ ਲੱਗਾ ਭੀੜ ਖਾਸੀ ਮਿਲੇਗੀ ਅੰਦਰ। ਲੈ ਚਲਾਂ, ਆ ਜਾਓ। ਲੈ ਬਈ ਆਪਾਂ ਦਵਾਈ ਲੈ ਲਈ ਯਾਰ ਉਰਾ ਤੇ। ਡਾਕਟਰ ਨੇ ਸਲਾਹ ਸਹੀ ਦਈ ਆ, ਕਹਾ ਵੀ ਗਲਤ ਜੁੜ ਗਈ ਬਾਂਹ। ਉਹ ਯਾਰ ਉੱਥਾ ਆਪਣੇ ਚੀਗਾ ਡਾਕਟਰ ਨਾ ਬਸ ਬਤਾਉਂਦੇ ਨਹੀਂ ਸਹੀ ਯਾਰ, ਜੋ ਬਾਂਹ ਗਲਤ ਜੁੜਦੀ। ਉਰਾ ਡਾਕਟਰ ਬੋਲਿਆ ਵੀ ਆਪਰੇਸ਼ਨ ਕਰਨਾ ਪੜੇਗਾ। ਕਹਾ ਚੱਲ ਦੇਖ ਲਿਆਂਗਾ, ਹਫ਼ਤਾ ਦਵਾਈ ਦੇਗਾ ਬਈ ਚੱਲ ਰਹਿਣ ਦੇ ਆਪਰੇਸ਼ਨ ਵੀ ਨਾ, ਵੀ ਜੁੜ ਗਈ ਜੁੜ ਗਈ, ਮਾੜਾ ਮੋਟਾ ਫਰਕ ਰਹਾਗਾ ਮੂਵਮੈਂਟ ਮਾ, ਬਈ ਬਾਂਹ ਪੂਰਾ ਕੰਮ ਨਹੀਂ ਕਰਨੀ, ਬਾਕੀ ਹੂੰ ਠੀਕ ਆਗਾ। ਮੈਂ ਤਾਂ ਸੋਚੂੰਦਾ ਵੀ ਉਹ ਕਹਾ ਵੀ ਫਿਰ ਇਹ ਕੰਮ ਕਰਨਾ ਪੜੇਗਾ, ਹੱਡੀ ਕੱਢ ਕੇ ਵਿੱਚ ਦੇ ਹੱਡੀ ਧਰਨੀ ਪੜੇਗੀ।
ਪਲੇਟ ਪੜੇਗੀ।
ਚੱਲ ਚੱਲਾਂ ਫਿਰ। ਲੈ ਵੀ ਆਪਾਂ ਪਹੁੰਚ ਗਏ ਘਰਾਂ ਇਬ। ਪਤਾ ਕਿਆ ਡਾਕਟਰ ਕਹਾ ਵੀ यूं तो ऑपरेशन करना पड़ेगा, बाकी चलो कहूँ देख लेंगे, हफ्ते की दवाई देगा, ਬਾਂਹ ਵਿੰਗੀ ਜੁੜ ਗਈ ਯਾਰ। ਜਿਹੜੇ ਮਰਜ਼ੀ ਹਸਪੀਟਲ ਮਾ ਵਗ ਜਾ ਯਾਰ, ਭੀੜ ਬਹੁਤ ਰਹਾ ਬਾਈ, ਬਹੁਤ ਭੀੜ ਦੀ ਉੱਥੇ ਤੋਂ ਭਾਈ। ਹੂੰ ਬਾਕੀ ਬਹੁਤ ਮਤਲਬ ਡਾਕਟਰ ਬਹੁਤ ਵਧੀਆ, ਸਪੈਸ਼ਲਿਸਟ ਆ ਹੱਡੀਆਂ ਦਾ, ਬਹੁਤ ਇੱਕ ਨੰਬਰ ਡਾਕਟਰ ਆ। ਬਾਕੀ ਹੂੰ ਇਹ ਪਹੁੰਚ ਗਏ ਘਰ, ਨਹੀਂ ਆਪਾਂ ਚੱਲਾਂ ਖੇਤ ਮਾ, ਇਹ ਪੌਦ ਵਾਲਾ ਖੇਤ। ਲੈ ਵੀ ਆਪਾਂ ਚੱਲੀਏ ਖੇਤ ਮਾ। ਪਤਾ ਕਿ ਆਪਾਂ ਨੇ ਟੈਲਰ ਮਾਰਨੇ ਆ, ਉਹ ਮੇੜੇ ਹੀ ਪੱਟ ਜਾਂਗੇ, ਜਿਹੜੇ ਮੇੜੇ ਲਾ ਖੜੇ ਆ ਨਾ, ਉਹ ਗੰਨੇ ਫੇਰ ਹਰੇ ਹੋ ਜਾਂਗੇ। ਨਹੀਂ ਵੀ ਟੈਲਰ ਟੂਲਰ ਊਂ ਵੀ ਮਾਰਦੇ ਆ ਪੌਦ ਵਾਲੇ ਮਾ, ਸੁੱਕ ਜਾਗਾ, ਕਿਉਂਕਿ ਸੁੱਕਾ ਠੀਕ ਰਹਾ ਖੇਤ, ਫਿਰ ਬਹੁਤ ਵਧੀਆ ਹੋਵਾ। ਇਹ ਆਪਾਂ ਚੱਲਾਂ ਟੈਲਰ ਟੂਲਰ ਉਸ ਮਾ ਕੱਢ ਦੇਂਗੇ ਫਾਲੀ ਚੰਗੀ ਤਰ੍ਹਾਂ ਐਨ, ਫਿਰ ਉਹ ਡੋਲ ਕੱਢ ਕੇ ਨਾ, ਕਿਉਂਕਿ ਆਪਾਂ ਨੇ ਚਰੀ ਵੀ ਭਰਨੀ ਆ, ਉਹ ਵੀ ਜ਼ਰੂਰੀ ਆ। ਕੱਲ੍ਹ ਨੂੰ ਦੇਖਾਂ ਚਰੀ ਵੀ ਭਰਨੀ ਆ। ਆ ਚੱਲੀਏ ਫਿਰ, ਆ ਜਾਓ। ਲੈ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ, ਤੂਫਾਨ ਚੱਲ ਰਿਹਾ ਬਹੁਤ ਜ਼ਿਆਦਾ। ਇਹ ਦੇਖੋ ਤੂਫਾਨ ਬਹੁਤ ਹੀ ਜ਼ਿਆਦਾ, ਬਾਰਿਸ਼ ਵੀ ਆ ਗਈ ਥੋੜੀ ਥੋੜੀ। ਲੈ ਵੀ ਐਤਕੀ ਤਾਂ ਨਹੀਂ ਇਹ ਲੋਕਾਂ ਕੀ ਪੌਦਾ ਬੀਜਣ ਦਿੰਦਾ। ਐਤਕੀ ਤਾਂ ਐਸਾ ਹਿਸਾਬ ਕਿਤਾਬ ਕਰਨਾ ਪੜੇਗਾ ਵੀ ਕੱਦੂ ਕਰਕੇ ਪੌਦਾ ਬੀਜਣੀ ਪੜੇਗੀ। ਪਹਿਲਾਂ ਜਿਸ ਤਰ੍ਹਾਂ ਆਪਾਂ ਬਾਲੇ ਬੁੱਲੇ ਗੱਲ ਕਰੇ ਕਰਾਂਦੇ ਨਾ, ਉਹ ਕੰਮ ਕਰਨਾ ਪੜੇਗਾ। ਜਿਸ ਹਿਸਾਬ ਦੇ ਰੱਬ ਰੋਜ਼ ਮੀਂਹ ਪਾ ਦੇ ਆ, ਦੂਸਰੇ ਤੀਸਰੇ ਦਿਨ ਮੀਂਹ ਆ ਰਿਹਾ। ਪਤਾ ਨਹੀਂ ਭਾਈ ਐਤਕੀ ਉਹ ਕਲਯੁੱਗ ਆ, ਪਤਾ ਨਹੀਂ ਕੀ ਕਰਕੇ ਛੋੜਾ ਰੱਬ। ਪਰਾਂ ਭਾਰਤ ਪਾਕਿਸਤਾਨ ਦਾ ਯੁੱਧ ਦੁਬਾਰਾ ਫੇਰ ਚੱਲ ਗਿਆ।
भाई मौसम हो रहा खराब, ਮੀਂਹ ਆ ਰਿਹਾ ਬਹੁਤ ਜ਼ਿਆਦਾ, ਮੀਂਹ ਆ ਰਿਹਾ ਭਾਈ ਫੁੱਲ, ਹੁਣ ਪੂਰਾ ਆ ਰਿਹਾ। ਐਤਕੀ तो ਮੀਂਹ, ਠੰਡੀ ਹਵਾ ਚੱਲ ਰਹੀ ਹੈ ਵੀ ਮੌਸਮ ਕਹਿਣਾ ਲੂਆਂ ਚੱਲੀ ਹੋਣੀ। ਪਿਛਲੇ ਸਾਲ तो इस मौसम में बहुत लू चल रही थी, ਐਤਕੀ तो मौसम ठंडा ही है, ਲੂਆਂ का तो नामो निशान नहीं। ਵੀ ਆਪਣੇ ਬਲੌਗ ਨੂੰ ਉਰੀ ਕਰਾਂ ਐਂਡ, ਜਲਦੀ ਮਿਲਾਂਗੇ ਨਈ ਵੀਡੀਓ में और मेरे ਚੈਨਲ ਨੂੰ ਕਰ ਦੇ ਸਬਸਕ੍ਰਾਈਬ। ਧੰਨਵਾਦ।